ਅਕਸਰ ਹੀ ਸੁਣਦੇ ਹਾਂ ਕਿ ਫਸਲ ਘੱਟ ਹੁੰਦੀ ਹੈ ਤਾਂ ਕਿਤੇ ਨਾ ਕਿਤੇ ਕਰਜ਼ੇ ਦਾ ਬੋਝ ਹੈ ਜਿਹੜਾ ਦਿਮਾਗ 'ਤੇ ਪੈ ਜਾਂਦਾ ਹੈ। ਲੈਣ ਦੇਣ ਤਾਂ ਸਭ ਦਾ ਹੁੰਦਾ, ਲੇਕਿਨ ਇਹੋ ਜਿਹਾ ਆਦਮੀ ਇੱਕ ਕੋਈ ਨਾ ਕੋਈ ਹੁੰਦਾ ਜਿਹੜਾ ਕਿ ਕਰਜ਼ੇ ਦੇ ਬੋਝ ਨਾਲ ਆਪਣੀ ਜੀਵਨ ਲੀਲਾ ਤੋਂ ਬਾਅਦ ਆਪਣੇ ਪਰਿਵਾਰ ਨੂੰ ਛੱਡ ਘਰੋਂ ਚਲਾ ਜਾਂਦਾ। ਇਹ ਮਾਮਲਾ ਰੋੜਾਂ ਵਾਲੀ ਤੋਂ ਸਾਹਮਣੇ ਆਇਆ, ਜਿੱਥੇ ਤੇਤੀ ਸਾਲਾਂ ਦਾ ਨੌਜਵਾਨ ਫਸਲ ਘੱਟ ਹੋਣ ਦੀ ਵਜ੍ਹਾ ਨਾਲ ਲੈਣ ਦੇਣ ਦੀ ਟੈਨਸ਼ਨ ਦੇ ਨਾਲ ਘਰ ਤੋਂ ਚਲਾ ਗਿਆ, ਤਾਂ ਉੱਥੇ ਹੀ ਪਰਿਵਾਰ ਹੈ ਜਿਹੜਾ ਨਹਿਰ 'ਤੇ ਬਹਿ ਕੇ ਜਿਹੜੇ ਆਸਾਂ ਉਮੀਦਾਂ ਲਗਾਈ ਬੈਠਿਆ ਕਿ ਉਹਦੀ ਜਿਹੜੀ ਦੇਹ ਹੈ ਉਹ ਸ਼ਾਇਦ ਕਿਤੇ ਨਹਿਰ ਤੋਂ ਨਾ ਲੱਭ ਜਾਵੇ। ਤਾਂ ਉੱਥੇ ਹੀ ਥਾਣਾ ਲੰਬੀ ਦੇ ਵਿੱਚ ਬੀਤੇ ਦਿਨੀ ਉਹਨਾਂ ਵੱਲੋਂ ਸੂਚਿਤ ਕੀਤਾ ਗਿਆ ਸੀ, ਤਾਂ ਉਸ ਤੋਂ ਬਾਅਦ ਕੀ ਕਹਿਣਾ ਪਰਿਵਾਰ ਦਾ?
ਮੈਂ ਕੀ ਗੱਲਬਾਤ ਹੋਈ ਹੈ?
ਅ, ਸੁਖਪ੍ਰੀਤ ਸਿੰਘ ਬਾਈ ਜੀ, ਪਿੰਡ ਰੋੜਾਂ ਵਾਲੀ ਜੀ। ਅ, ਮੇਰੇ ਚਾਚਾ ਜੀ ਦੇ ਬੇਟੇ ਨੇ ਕੰਵਰਜੀਤ ਸਿੰਘ ਮਾਨ ਜੀ, ਤੇ ਜਿਵੇਂ ਬਾਈ ਜੀ ਅੱਜ ਕੱਲ ਫਸਲਾਂ ਥੋੜੀਆਂ ਘੱਟ ਹੋਈਆਂ ਜੀ, ਤੇ ਉਸ ਪ੍ਰੋਬਲਮ ਨਾਲ ਥੋੜਾ ਜਿਹਾ ਅ, ਝੋਨੇ ਦਾ ਝਾੜ ਘਟ ਗਿਆ ਜੀ। ਤੇ ਜਿਵੇਂ ਉਹਨਾਂ ਬਾਈ ਜੀ ਚੌਦਾਂ ਤਰੀਕ ਦਿਨ ਸ਼ਨੀਵਾਰ ਜੀ, ਉਸ ਦਿਨ ਤੋਂ ਲਾਪਤਾ ਨੇ ਜੀ। ਹਜੇ ਉਹਨਾਂ ਦਾ ਮੰਨ ਕੇ ਲਓ ਕੁਝ ਵੀ ਨਹੀਂ ਪਤਾ ਲੱਗ ਰਿਹਾ ਜੀ।
ਸਟ੍ਰੈਸ ਕਾਹਦਾ ਸੀ ਉਹਨਾਂ ਨੂੰ? ਕੋਈ ਲੈਣ ਦੇਣ ਦਾ ਸਟ੍ਰੈਸ ਸੀ ਕਿਸੇ ਕੋਈ?
ਸਟ੍ਰੈਸ ਮਾੜਾ ਮੋਟਾ, ਜ਼ਿਆਦਾ ਤਾਂ ਨਹੀਂ, ਜਿਵੇਂ ਜਿਵੇਂ ਆਪਾਂ ਫਸਲਾਂ ਦਾ ਕਹਿ ਸਕਦੇ ਹਾਂ ਜੀ, ਫਸਲਾਂ ਘੱਟ ਹੋਈਆਂ, ਉਹਦੇ ਕਰਕੇ ਇਹ ਪ੍ਰੋਬਲਮ ਆਈ ਜੀ।
ਠੀਕ ਹੈ ਜੀ।
ਹਾਂਜੀ।
ਤੇ ਕਿੰਨੇ ਸਾਲ ਦੀ ਉਮਰ ਸੀ ਉਹਨਾਂ ਦੀ?
ਉਮਰ ਬਾਈ ਜੀ ਤੇਤੀ ਦੇ ਲਗਭਗ ਹੈ ਸਰ।
ਮੈਰਿਡ ਸੀ, ਅਨਮੈਰਿਡ?
ਨਹੀਂ, ਅਨਮੈਰਿਡ ਸੀਗੇ ਜੀ।